ਗੁਰਬਾਣੀ ਸੰਵਾਦ ਵਿੱਚ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ YouTube channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਚੈਨਲ ਰਾਹੀਂ ਅਸੀਂ ਕੋਸ਼ਿਸ਼ ਕਰਦੇ ਹਾਂ, ਜਿਹੜੀ ਸਾਡੀ ਵਿੱਚ ਭਰਮ ਭੁਲੇਖੇ ਪਏ ਹੋਏ ਆ ਜਾਂ ਅਸੀਂ ਕੋਈ ਵੀ ਆਪਣੇ ਰਿਚੁਅਲਸ ਕਰਦੇ ਹਾਂ, ਉਹਨਾਂ ਬਾਰੇ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਔਰ ਬੜੀ ਡਿਟੇਲ ਵਿੱਚ ਕਰਦੇ ਹਾਂ, ਤਾਂ ਕਿ ਹਰ ਇੱਕ ਪਹਿਲੂ ਨੂੰ ਅਸੀਂ ਸਮਝ ਸਕੀਏ ਔਰ ਤਾਂ ਕਿ ਅਸੀਂ ਸਮਝ ਕੇ ਤੇ ਉਸ ਤੇ ਅਮਲ ਕਰ ਸਕੀਏ। ਇਸ ਕੰਮ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਇਹ ਜਿਹੜੀ ਪਲੇਲਿਸਟ ਚਲਾ ਰਹੇ ਹਾਂ ਵਹਿਮਾਂ ਭਰਮਾਂ ਬਾਰੇ ਔਰ ਸ਼ਰਧਾ, ਜਿਹੜੇ ਸਾਡੇ ਇਹੋ ਜਿਹੀ ਚੀਜ਼ਾਂ ਹੈਗੇ, ਕੁਐਸਚਨ ਹੈਗੇ ਆ, ਉਹ ਚੱਲ ਰਹੇ ਆ। ਅਸੀਂ ਕੁਐਸਚਨ ਪਿਛਲੇ ਦੋ ਐਪੀਸੋਡ ਅਸੀਂ ਸ਼ਰਧਾ ਦੇ ਉੱਤੇ ਕਰ ਰਹੇ ਸੀ, ਸ਼ਰਧਾ ਤੇ ਵਿਸ਼ਵਾਸ ਵਿੱਚ ਕੀ ਫਰਕ ਹੈ, ਸ਼ਰਧਾ ਕਿਉਂ ਕਰਨੀ ਚਾਹੀਦੀ ਹੈ। ਉਹਦੇ ਨਾਲ ਲੱਗਦੇ ਸਾਨੂੰ ਕੁਝ ਕੁਐਸਚਨਸ ਵੀ ਆਏ ਆ, ਅਸੀਂ ਉਹਨਾਂ ਨੂੰ ਨਾਲ ਲੈ ਲਈਏ ਪਹਿਲਾਂ ਤਾਂ ਕਿ ਅਸੀਂ ਡਿਸਕਸ ਕਰ ਸਕੀਏ। ਭਾਈ ਸਾਹਿਬ, ਸਾਰਿਆਂ ਨੂੰ ਪੁੱਛਣ ਲਈ ਇੱਕ ਕੁਐਸਚਨ ਬੜਾ ਇੰਪੋਰਟੈਂਟ ਹੈ ਔਰ ਇਹ ਦੋ ਤਿੰਨ ਥਾਂ ਤੋਂ ਉੱਠ ਕੇ ਆਇਆ ਕਿ ਸ਼ਰਧਾ ਰੱਖਣਾ ਜਾਂ ਅਸੀਂ ਕਿਸੇ ਵੀ ਕੰਮ ਵਿੱਚ ਸ਼ਰਧਾ ਰੱਖਦੇ ਹਾਂ, ਅਸੀਂ ਕੀ ਉਹਦਾ ਫਾਇਦਾ ਜਾਂ ਨੁਕਸਾਨ? ਉਹ ਕਹਿੰਦੇ ਆ ਜੀ ਜੇ ਸ਼ਰਧਾ ਰੱਖੀਏ ਤਾਂ ਨੁਕਸਾਨ ਕੀ ਹੈਗਾ? ਠੀਕ ਹੈ, ਜੇ ਅਸੀਂ ਵਾਧੂ ਹੀ ਕਰਦੇ ਪਏ ਹਾਂ ਨਾ, ਅਸੀਂ ਘੱਟ ਤਾਂ ਨਹੀਂ ਨਾ ਕਰਦੇ ਪਏ। ਸੋ ਇਹਦਾ ਫਾਇਦਾ ਜਾਂ ਨੁਕਸਾਨ ਕੀ ਹੈਗਾ?
ਹਾਂ ਦੇਖੋ, ਮੈਂ ਕਿਹਾ ਜਿਹੜੇ ਸਵਾਲ ਕਰਨ ਵਾਲੇ ਸੱਜਣ ਆ, ਉਹਨਾਂ ਨੇ ਜਿਹੜਾ ਸਵਾਲ ਉਠਾਇਆ ਕਿ ਅਸੀਂ ਜੇ ਸ਼ਰਧਾ ਵਿੱਚ ਕੋਈ ਕਦਮ ਪੁੱਟਦੇ ਹਾਂ ਉਹਦੇ ਨੁਕਸਾਨ ਕੀ ਆ। ਪਹਿਲੀ ਗੱਲ ਆ ਕਿ ਸ਼ਰਧਾ ਤੇ ਬਹੁਤ ਇੱਕ ਉੱਚੀ ਸੁੱਚੀ ਮਹਾਨ ਚੀਜ਼ ਆ। ਸ਼ਰਧਾ ਤੋਂ ਬਿਨਾਂ ਤਾਂ ਆਤਮ ਵਿਕਾਸ ਦੀ ਸੰਭਾਵਨਾ ਹੈ ਹੀ ਨਹੀਂ।
ਠੀਕ।
ਇਸ ਲਈ ਪਹਿਲਾਂ ਇਹ ਆਪਾਂ ਸਪਸ਼ਟ ਕਰ ਲਈਏ ਕਿ ਜਦੋਂ ਸ਼ਰਧਾ ਦੀ ਗੱਲ ਕਰਦੇ ਹਾਂ ਤਾਂ ਸ਼ਰਧਾ ਤਾਂ ਬੜਾ ਜ਼ਰੂਰੀ ਆ। ਔਰ ਆਪਾਂ ਇਹ ਵੀ ਵਿਚਾਰ ਕਰ ਚੁੱਕੇ ਹੋਏ ਹਾਂ ਕਿ ਸ਼ਰਧਾ ਜਿਹੜੀ ਅਸਲ ਸ਼ਰਧਾ ਜਿਹੜੀ ਹੈਗੀ ਆ, ਉਹ ਕਦੀ ਕਿਸੇ ਦੀ ਭੰਗ ਨਹੀਂ ਹੁੰਦੀ, ਨਾ ਹੀ ਉਹਦਾ ਕੋਈ ਨੁਕਸਾਨ ਹੁੰਦਾ, ਕਿਉਂਕਿ ਉਹ ਮਨੁੱਖ ਦੇ ਆਪਣੇ ਨਿੱਜੀ ਤਜਰਬੇ ਚੋਂ, ਅਨੁਭਵ ਚੋਂ ਪ੍ਰਗਟ ਹੁੰਦੀ ਆ।
ਠੀਕ ਹੈ।
ਸ਼ਾਇਦ ਇਹ ਸਵਾਲ ਜਿਹੜਾ ਬਣਦਾ ਉਹ ਇਹ ਆ, ਜਿਹੜੀ ਸ਼ਾਇਦ ਜਿਹੜੀ ਗੱਲ ਕਰ ਰਹੀ ਆ ਸੱਜਣ ਜਿਹੜੇ ਕਰਦੇ ਆ, ਉਹ ਜਿਹਨੂੰ ਆਪਾਂ ਅੰਨ੍ਹੀ ਸ਼ਰਧਾ ਕਹਿੰਦੇ ਆ, ਅੰਧ ਵਿਸ਼ਵਾਸ ਕਹਿੰਦੇ ਆ, ਸ਼ਾਇਦ ਉਹਨਾਂ ਦਾ ਕਹਿਣ ਦਾ ਇਹ ਮਤਲਬ ਹੋਊਗਾ ਕਿ ਜੇਕਰ ਅਸੀਂ ਐਸਾ ਕਰਦੇ ਹਾਂ ਤਾਂ ਇਹਦੇ 'ਚ ਨੁਕਸਾਨ ਕੀ ਆ।
ਠੀਕ ਹੈ
ਕਿਉਂ ਸ਼ਰਧਾ ਤੇ ਬਿਲਕੁਲ ਕਲੀਅਰ ਕੱਟ ਗੱਲ ਆ।
ਤੇ ਅੰਧ ਵਿਸ਼ਵਾਸ ਦੀ ਜਿਹੜੀ ਗੱਲ ਆ, ਹਾਂ ਉਹ ਜਿਹੜੇ ਆ ਇਹ ਠੀਕ ਆ ਕਿ ਜਿਹੜੇ ਕੁਝ ਅੰਧ ਅੰਧ ਵਿਸ਼ਵਾਸ ਜਿਹੜੇ ਆ, ਈਵਨ ਜਿਹੜੇ ਮਨੋਵਿਗਿਆਨੀ ਵੀ ਆ ਇਸ ਗੱਲ ਨਾਲ ਸਹਿਮਤ ਆ ਕਿ ਭਾਵੇਂ ਇਹਨਾਂ ਦਾ ਜਿਹੜਾ ਆਧਾਰ ਆ ਅੰਧ ਵਿਸ਼ਵਾਸ ਦਾ, ਉਹ ਅਗਿਆਨਤਾ, ਬੇਸਮਝੀ ਆ, ਉਹਦਾ ਕੋਈ ਤਰਕ ਨਹੀਂ। ਆਪਾਂ ਇਹ ਗੱਲ ਚਰਚਾ ਕਰ ਆਏ ਹੋਏ ਹਾਂ ਕਿ ਸਾਨੂੰ ਹਰ ਬੰਦਾ ਜਿਹੜਾ ਉਹ ਵਿਸ਼ਵਾਸ ਕਰ ਰਿਹਾ, ਪਰ ਸਹੀ ਅਰਥਾਂ ਵਿੱਚ ਜੋ ਵਿਸ਼ਵਾਸ ਦੀ ਪਰਿਭਾਸ਼ਾ ਜਿਹੜਾ ਕਿ ਸਲਾਹਿਆ ਗਿਆ, ਜੇ ਆਪਾਂ ਖਾਸ ਤੌਰ ਤੇ ਧਾਰਮਿਕ ਖੇਤਰ ਦੀ ਗੱਲ ਕਰੀਏ ਤਾਂ ਉਹ ਵਿਸ਼ਵਾਸ ਜਿਹੜਾ ਉਹ ਤੇ ਕਿਸੇ ਕਿਸੇ ਦੇ ਹਿੱਸੇ ਆਇਆ, ਪਰ ਆਮ ਜਿਹੜਾ ਵਿਸ਼ਵਾਸ ਆ ਉਹ ਮਨੁੱਖ ਭਾਵੇਂ ਕੋਈ ਧਾਰਮਿਕ ਆ, ਅਧਾਰਮਿਕ ਆ, ਹਰ ਮਨੁੱਖ ਕਰ ਰਿਹਾ। ਜਿਹੜਾ ਵੀ ਇਸੇ ਲਈ ਕਈਆਂ ਨੇ ਇਹ ਲਿਖਿਆ ਆ ਕਿ ਹਰ ਤਰ੍ਹਾਂ ਦਾ ਵਿਸ਼ਵਾਸ ਜਿਹੜਾ, ਇੱਥੇ ਵਿਸ਼ਵਾਸ ਜਿਹੜਾ ਆਮ ਪ੍ਰਚਲਿਤ ਅਰਥਾਂ ਵਿੱਚ ਵਰਤਿਆ ਜਾਂਦਾ ਜਾਂ ਅਸੀਂ ਲੈਂਦੇ ਹਾਂ, ਉਹਦੀ ਗੱਲ ਕਰ ਰਹੇ ਹਾਂ
ਠੀਕ
ਕਿ ਹਰ ਤਰ੍ਹਾਂ ਦਾ ਜਿਹੜਾ ਵਿਸ਼ਵਾਸ ਆ ਉਹ ਵਿਸ਼ਵਾਸ ਅੰਧ ਵਿਸ਼ਵਾਸ ਹੀ ਅਖਵਾਉਂਦਾ। ਇਸ ਲਈ ਇੱਕ ਦਾ ਨਹੀਂ ਕਈਆਂ ਦੀ ਐਸੀ ਧਾਰਨਾ ਮਨੌਤ ਆ, ਇਸ ਲਈ ਉਹਨਾਂ ਨੇ ਵਿਆਪਕ ਰੂਪ ਵਿੱਚ ਇਹ ਗੱਲ ਜਿਹੜਾ ਫਤਵਾ ਹੀ ਦੇ ਦਿੱਤਾ ਆ ਕਿ ਹਰ ਵਿਸ਼ਵਾਸ ਜਿਹੜਾ ਉਹ ਅੰਧ ਵਿਸ਼ਵਾਸ ਹੀ ਕਹਿਲਾਉਂਦਾ। ਖੈਰ ਅਸੀਂ ਕਿਉਂਕਿ ਪਹਿਲਾਂ ਇਸ ਬਾਰੇ ਵਿਚਾਰ ਚਰਚਾ ਕਾਫੀ ਕਰ ਚੁੱਕੇ ਹੋਏ ਹਾਂ, ਇਹਨੂੰ ਨਾ ਦੁਹਰਾਈਏ। ਜੇਕਰ ਅਸੀਂ ਅੰਧ ਵਿਸ਼ਵਾਸ ਦੀ ਗੱਲ ਕਰੀਏ, ਇੱਥੇ ਜਿਹੜਾ ਪ੍ਰਚਲਿਤ ਅਰਥਾਂ ਵਿੱਚ ਲੈਂਦੇ ਹਾਂ, ਤਾਂ ਇਹਦੇ ਜਿਹੜੇ ਦੋ ਪੱਖ ਜਿਹੜੇ ਆ ਕਿ ਅਸੀਂ ਜੇ ਜ਼ਿਆਦਾ ਵਿਸਤਾਰ ਤੋਂ ਸੰਕੋਚ ਕਰੀਏ ਤਾਂ ਮੁੱਖ ਰੂਪ ਵਿੱਚ ਆਪਾਂ ਇਹਨੂੰ ਦੋ ਹਿੱਸਿਆਂ 'ਚ ਵੰਡ ਕੇ ਸੰਖੇਪ ਵਿੱਚ ਚਰਚਾ ਕਰਦੇ ਹਾਂ ਕਿ ਕੁਝ ਜਿਹੜੇ ਅੰਧ ਵਿਸ਼ਵਾਸ ਆ ਜਾਂ ਜਿਹਦੀ ਅੰਧ ਸ਼ਰਧਾ ਕਹਿ ਲੈਂਦੇ ਹਾਂ ਕਿ ਉਹ ਸਾਡੇ ਨਿੱਜੀ ਆ, ਉਹਦਾ ਸੰਬੰਧ ਦੂਜਿਆਂ ਨਾਲ ਨਹੀਂ।
ਹੂੰ
ਕੁਝ ਹੈਗੇ ਆ ਕਿ ਜਿਨ੍ਹਾਂ ਦਾ ਸੰਬੰਧ ਦੂਜਿਆਂ ਨਾਲ ਵੀ ਆ, ਦੂਜੇ ਵੀ ਪ੍ਰਭਾਵਿਤ ਹੁੰਦੇ ਆ।
ਠੀਕ।
ਜਿਹੜੇ ਨਿੱਜੀ ਆ ਜਾਂ ਸਮੂਹਕ ਰੂਪ ਵਿੱਚ ਆ, ਇਹਨਾਂ ਦੇ ਠੀਕ ਆ ਕਿ ਹਰ ਜਿਵੇਂ ਹਰ ਚੀਜ਼ ਦੇ ਗੱਲ ਦੇ ਦੋ ਪਹਿਲੂ ਹੁੰਦੇ ਆ, ਇਹ ਲੈਣ ਵਾਲੇ ਤੇ ਡਿਪੈਂਡ ਕਰਦਾ, ਨਿਰਭਰ ਕਰਦਾ ਕਿ ਉਹ ਉਹਨੂੰ ਕਿਸ ਰੂਪ ਵਿੱਚ ਲੈ ਰਿਹਾ। ਇਹਦੇ ਵੀ ਜਿਹੜੇ ਉਹ ਨੈਗੇਟਿਵ ਵੀ ਹੈਗੇ ਆ ਤੇ ਪੋਜ਼ੀਟਿਵ ਵੀ ਹੈਗੇ ਆ। ਨੈਗੇਟਿਵ ਪੋਜ਼ੀਟਿਵ ਜਿਹੜੇ ਆ ਇਹ ਇਹਦੇ ਵਿੱਚ ਸਾਨੂੰ ਬੜੇ ਵਿਆਪਕ ਰੂਪ ਵਿੱਚ ਵੇਖਣ ਨੂੰ ਮਿਲਦੇ ਆ। ਅਸੀਂ ਦੇਖੋ ਕਿ ਹਰ ਭਾਵੇਂ ਕੋਈ ਮਨੁੱਖ ਅੰਧ ਵਿਸ਼ਵਾਸ ਨੂੰ ਕਿੰਨਾ ਵੀ ਉਹ ਕੰਡਮ ਕਰਦਾ ਹੋਵੇ, ਚਾਹੇ ਉਹ ਧਾਰਮਿਕ ਖੇਤਰ ਨਾਲ ਜੁੜਿਆ ਹੋਇਆ ਜਾਂ ਨਹੀਂ, ਪਰ ਅਸੀਂ ਜਾਣੇ ਅਣਜਾਣੇ ਬਹੁਤ ਕੁ ਅੱਜ ਵੀ ਅਸੀਂ ਇਸ ਵਿਗਿਆਨਕ ਯੁੱਗ ਵਿੱਚ ਵੀ ਅਸੀਂ ਉਹਨਾਂ ਦੀ ਵਰਤੋਂ ਕਰਦੇ ਹਾਂ।
ਠੀਕ ਹੈ।
ਜਦੋਂ ਅਸੀਂ ਕਿਸੇ ਨੂੰ ਅਸ਼ੀਰਵਾਦ ਦਿੰਦੇ ਹਾਂ, ਗੁੱਡ ਲੱਕ ਕਹਿੰਦੇ ਹਾਂ, ਤੇ ਕੀ ਆ, ਜਦੋਂ ਅਸੀਂ ਮੰਨਦੇ ਹਾਂ ਕਿ ਸਾਡੇ ਗੁੱਡ ਲੱਕ ਕਹਿਣ ਨਾਲ ਕੁਝ ਨਹੀਂ ਹੋਊਗਾ, ਪਰ ਅਸੀਂ ਵਰਤਦੇ ਹਾਂ।
ਹਾਂਜੀ, ਵਰਤਦੇ ਫਿਰ ਵੀ ਵਰਤਦੇ।
ਅਸੀਂ ਧਾਰਮਿਕ ਖੇਤਰ ਵਿੱਚ ਅਸੀਂ ਅਰਦਾਸ ਕਰਦੇ ਹਾਂ। ਬੱਚੇ ਜਿਹੜੇ ਆ, ਵਿਦਿਆਰਥੀ ਜਿਹੜੇ ਆ, ਉਹ ਖਾਸ ਤੌਰ 'ਤੇ ਜਦੋਂ ਇਮਤਿਹਾਨ ਦੇਣ ਜਾਂਦੇ ਆ ਤਾਂ ਉਹ ਜ਼ਰੂਰ ਜਿਸ ਧਰਮ ਵਿੱਚ ਵਿਸ਼ਵਾਸ ਕਰਦੇ ਆ, ਉਹ ਜਾ ਕੇ ਉੱਥੇ ਨਮਸਕਾਰ ਕਰਦੇ ਆ, ਅਰਦਾਸ ਕਰਦੇ ਆ, ਪਾਠ ਪੂਜਾ ਕਰਦੇ ਆ। ਇਹ ਗੱਲ ਵੱਖਰੀ ਆ ਕਿ ਉਹ ਜਿਹੜਾ ਪਾਸ ਹੋਣਾ ਉਹਨਾਂ ਦੀ ਜਿਹੜੀ ਉਹਨਾਂ ਕਿੰਨੀ ਕੁ ਪੜ੍ਹਾਈ ਕੀਤੀ ਆ, ਸਟੱਡੀ ਕੀਤੀ ਆ, ਮਿਹਨਤ ਕੀਤੀ ਆ, ਉਹਦੇ 'ਤੇ ਨਿਰਭਰ ਕਰਦਾ, ਪਰ ਇੱਕ ਵਿਸ਼ਵਾਸ ਬਣਿਆ ਆ। ਇਹੋ ਜਿਹਾ ਜਿਹੜਾ ਵਿਸ਼ਵਾਸ ਆ, ਆਪਾਂ ਇਹ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਕੋਈ ਨੁਕਸਾਨ ਨਹੀਂ, ਨਿਰਸੰਦੇਹ ਕੋਈ ਨੁਕਸਾਨ ਨਹੀਂ। ਔਰ ਕਈ ਵਾਰਾਂ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਮਨੁੱਖ ਨੂੰ ਹੱਲਾਸ਼ੇਰੀ ਦਿੰਦੀਆਂ, ਉਤਸ਼ਾਹਤ ਵਧਾਉਂਦੀਆਂ, ਪ੍ਰੇਰਨਾ ਦਿੰਦੀਆਂ ਔਰ ਉਹਦੇ ਅੰਦਰ ਇੱਕ ਜਿਹੜੀ ਸ਼ਕਤੀ ਆ ਉਹ ਸ਼ਕਤੀ ਪ੍ਰਦਾਨ ਕਰਦੀਆਂ।
ਠੀਕ।
ਈਵਨ ਕਿ ਜਿਹੜੇ ਖਿਡਾਰੀ ਆ, ਖੇਡਣ ਵਾਲੇ ਜਿਹੜੇ ਆ, ਉਹ ਵੀ ਇੱਕ ਇੱਕ ਤਰ੍ਹਾਂ ਦੀ ਖਾਸ ਤਰ੍ਹਾਂ ਦੀ ਕਈ ਵਾਰ ਕਈ ਅੰਡਰਵੀਅਰ ਪਾਉਂਦੇ ਆ, ਉਹਨਾਂ ਦਾ ਵਿਸ਼ਵਾਸ ਆ ਕਿ ਪਾਇਆ ਸਾਨੂੰ ਜਿੱਤ ਮਿਲੂਗੀ। ਕਈ ਜਿਹੜੇ ਆ, ਪਿੱਛੇ ਜਿਹੇ ਇੱਕ ਆਪਣੇ ਕੈਨੇਡਾ ਦੀ ਟੀਮ ਆ, ਉਹਨਾਂ ਬਾਰੇ ਆਏ ਸੀ ਕਿ ਉਹ ਜਿਹੜੇ ਪਲੇਅਰ ਆ ਉਹ ਜਦੋਂ ਟਾਈਮ ਆਉਂਦਾ ਗੇਮਾਂ ਦਾ ਤਾਂ ਉਹ ਦਾੜ੍ਹੀ ਵਧਾ ਲੈਂਦੇ ਆ, ਉਹਨਾਂ ਦਾ ਵਿਸ਼ਵਾਸ ਆ ਕਿ ਦਾੜ੍ਹੀ ਵਧਾਉਣ ਨਾਲ ਸਾਨੂੰ ਜਿੱਤ ਪ੍ਰਾਪਤ ਹੋਊਗੀ। ਇਹ ਠੀਕ ਹੈ, ਇਹਦੇ 'ਚ ਕੋਈ ਨਫਾ ਨੁਕਸਾਨ ਨਹੀਂ, ਪਰ ਕੁਝ ਹੈਗੇ ਆ ਕਿ ਜਿਨ੍ਹਾਂ ਵਿੱਚ ਨੁਕਸਾਨ ਆ। ਇਹਦਾ ਨੁਕਸਾਨ ਦਾ ਪਹਿਲੂ ਇਹ ਆ ਕਿ ਜੇਕਰ ਅਸੀਂ ਮੰਨ ਲਓ ਕਿਸੇ ਨੇ ਕੋਈ ਤਵੀਤ ਪਹਿਨ ਲੈਂਦੇ ਆ, ਕੋਈ ਰੱਛਿਆ ਪਾ ਲੈਂਦੇ ਆ, ਕੋਈ ਧਾਗਾ ਬੰਨ੍ਹ ਲੈਂਦੇ ਆ, ਉਹਨਾਂ ਦਾ ਇਹ ਵਿਸ਼ਵਾਸ ਆ ਕਿ ਇਹਦੇ ਨਾਲ ਮੈਨੂੰ ਸਫਲਤਾ ਮਿਲੂਗੀ। ਇਹ ਠੀਕ ਆ ਕਿ ਉਹਦੇ ਨੂੰ ਉਤਸ਼ਾਹ ਮਿਲਦਾ, ਇੱਕ ਪ੍ਰੇਰਨਾ ਮਿਲਦੀ ਆ, ਹੱਲਾਸ਼ੇਰੀ ਮਿਲਦੀ ਆ, ਇੱਕ ਵਿਸ਼ਵਾਸ ਪੈਦਾ ਹੁੰਦਾ ਹੈ ਕਿ ਮੈਂ ਜ਼ਰੂਰ ਜਿੱਤੂੰਗਾ ਕਿਉਂਕਿ ਮੈਨੂੰ ਆਸ਼ੀਰਵਾਦ ਮਿਲ ਗਈ ਆ, ਮੈਂ ਤਵੀਤ ਪਾਇਆ, ਕੋਈ ਰੱਛਾ ਪਾਈ ਹੋਈ ਆ, ਜਾਂ ਮੈਨੂੰ ਫਲਾਣੇ ਆਸ਼ੀਰਵਾਦ ਦੇ ਦਿੱਤੀ ਆ। ਇਹ ਠੀਕ ਆ, ਪਰ ਜੇ ਉਹ ਮੰਨ ਲਓ ਜਿਹੜਾ ਦੂਜਾ ਪੱਖ ਇਹ ਆ ਕਿ ਉਹ ਭੁੱਲ ਜਾਂਦਾ ਤਾਂ ਉਹਦਾ ਉਨਾ ਹੀ ਨੁਕਸਾਨ ਹੋ ਜਾਂਦਾ, ਕਿਉਂਕਿ ਉਹਨੂੰ ਹੁੰਦਾ ਉਹ ਮੈਂ ਤਾਂ ਉਹ ਭੁੱਲ ਆਇਆ, ਮੈਂ ਤਾਂ ਉਹ ਅਰਦਾਸ ਕਰਨੀ ਭੁੱਲ ਗਿਆ, ਮੱਥਾ ਟੇਕਣਾ ਭੁੱਲ ਗਿਆ।
ਹਾਂ, ਉਹਦੀ ਡਿਸਕਰੇਜਮੈਂਟ।
ਉਹਦਾ ਕੀ ਹੈ, ਉਹਦੇ ਨਾਲ ਕੀ ਆ ਕਿ ਉਹਦੀ ਜਿਹੜੀ ਬਿਰਤੀ ਆ ਉਹ ਭੰਗ ਹੋ ਜਾਊਗੀ, ਉਹਦਾ ਮਨੋਬਲ ਜਿਹੜਾ ਉਹ ਡਿੱਗ ਪਊਗਾ।
ਰਾਈਟ।
ਕਿ ਦੇਖੋ, ਕਈ ਵਾਰ ਆਪਾਂ ਜਾਣਦੇ ਜਿਹੜੇ ਉਹ ਮੰਤਰ ਮਾਰਦੇ ਆ, ਉਦਾਹਰਨ ਵਜੋਂ ਸੱਪ ਦੀ ਕੋਈ ਡੱਸ ਜਾਵੇ ਤਾਂ ਆਮ ਪਿੰਡਾਂ ਵਿੱਚ ਈਵਨ ਅੱਜ ਵੀ ਬਹੁਤ ਥਾਈਂ ਜਿਹੜੇ ਆ ਉਹ ਚਲੇ ਜਾਂਦੇ ਆ ਵੀ ਇਹ ਮੰਤਰ ਮਾਰੂਗਾ ਤਾਂ ਉਹ ਠੀਕ ਹੋ ਜਾਊਗਾ।
ਹੂੰ।
ਆਪਾਂ ਜਾਣਦੇ ਆ ਕਿ ਬਹੁਤ ਸਾਰੇ ਸੱਪ ਜਿਹੜੇ ਉਹ ਜ਼ਹਿਰੀਲੇ ਨਹੀਂ ਹੁੰਦੇ, ਖਾਸ ਤੌਰ ਜਿਹੜੇ ਪਾਣੀ, ਜਿੱਥੇ ਪਾਣੀ ਦੀ ਬਹੁਤਾਤ ਆ, ਉੱਥੇ ਜਿਹੜੇ ਸੱਪ ਆ ਜ਼ਿਆਦਾ ਜ਼ਹਿਰੀਲੇ ਨਹੀਂ ਹੁੰਦੇ। ਪਰ ਜਿਹੜਾ ਸੱਪ ਦਾ ਡਰ ਆ ਕਿ ਸੱਪ ਡੰਗ ਮਾਰ ਗਿਆ, ਉਸ ਡਰ ਤੋਂ ਬਚਾਉਣ ਲਈ ਜਦੋਂ ਸਪੇਰਾ ਫੂਕਾ ਮਾਰ ਜੇ, ਉਹਨੂੰ ਹੀ ਪਤਾ ਕਿ ਕੁਝ ਨਹੀਂ ਹੋਣ ਲੱਗਾ, ਪਰ ਉਹਨੂੰ ਹੋ ਗਿਆ ਵੀ ਇਹਨੇ ਬਸ ਮੰਤਰ ਮਾਰ ਦਿੱਤਾ, ਮੇਰਾ ਜ਼ਹਿਰ ਉਤਰ ਜਾਊਗਾ, ਉਹ ਠੀਕ ਹੋ ਜਾਂਦਾ। ਉਹਨੂੰ ਲੱਗਦਾ ਕੋਈ ਸਪੇਰੇ ਨੇ ਕਰ ਲਿਆ। ਜਿਹੜਾ ਕਾਰਨ ਆ ਉਹ ਮਨੋਵਿਗਿਆਨਕ ਆ, ਉਹਦੇ ਮੰਤਰ ਨਾਲ ਕੁਝ ਨਹੀਂ ਹੋਇਆ, ਫੂਕ ਮਾਰਨ ਨਾਲ ਕੁਝ ਨਹੀਂ ਹੋਇਆ, ਪਰ ਉਹਦਾ ਜਿਹੜਾ ਡਰ ਸੀ ਡਰ ਨਿਕਲ ਗਿਆ। ਪਰ ਇਹ ਨੁਕਸਾਨਦਾਇਕ ਵੀ ਆ ਕਿ ਮੰਨ ਲਓ ਕੋਈ ਜ਼ਹਿਰੀਲਾ ਸੱਪ ਲੜ ਗਿਆ, ਉਹ ਮੰਤਰ ਮਾਰਨ ਵਾਲਾ ਕੁਝ ਨਹੀਂ ਕਰੂਗਾ, ਉਹ ਉਲਟਾ ਨੁਕਸਾਨ ਕਰਾ ਬੈਠੂਗਾ, ਉਹਦੀ ਮੌਤ ਹੋ ਜਾਊਗੀ। ਪਰ ਐਸਾ ਕਈ ਵਾਰ ਹੁੰਦਾ
ਹੁੰਦਾ ਵੀ।
ਇਸ ਲਈ ਆਖਰ ਵੀ ਜਿਹੜਾ ਇਹ ਗੱਲਾਂ ਨੁਕਸਾਨ ਪਹੁੰਚਾਉਂਦੇ, ਇਹਨਾਂ ਕੋਈ ਲਾਭ ਨਹੀਂ ਹੁੰਦਾ। ਆਪਾਂ ਫਿਰ ਦੁਹਰਾ ਦਿੰਦੇ ਹਾਂ ਕਿ ਇਹ ਠੀਕ ਆ ਕਿ ਕੁਝ ਪੱਖ ਜਿਹੜੇ ਆ ਉਹ ਸਾਨੂੰ ਜ਼ਰੂਰ ਲਾਭ ਪਹੁੰਚਾਉਂਦੇ ਆ। ਜਿਵੇਂ ਉਹ ਬੜੀ ਇੱਕ ਆਮ ਮਸ਼ਹੂਰ ਆ ਗੱਲ ਕਿ ਨੂੰਹ ਸੱਸ ਦੀ ਆਮ ਤੌਰ ਤੇ ਜਿਹੜੀ ਆ ਉਹ ਲੜਾਈ ਰਹਿੰਦੀ ਆ, ਤੇ ਨੂੰਹ ਆਖਰ ਤਾਂ ਬੜੀ ਪਰੇਸ਼ਾਨ ਹੁੰਦੀ ਆ, ਉਹ ਕਿਸੇ ਸਿਆਣੇ ਕੋਲ ਚਲੀ ਜਾਂਦੀ ਹੈ। ਕਿਸੇ ਨੇ ਦੱਸਿਆ ਕਿ ਫਲਾਣਾ ਸਿਆਣਾ ਜਿਹੜਾ ਤੈਨੂੰ ਐਸਾ ਉਹ ਮੰਤਰ ਦਊਗਾ, ਕੋਈ ਚੀਜ਼ ਦਊਗਾ ਕਿ ਸੱਸ ਤੇਰੀ ਜਿਹੜੀ ਆ ਉਹ ਬਿਲਕੁਲ ਤੂੰ ਆਖੇਂਗੀ ਤਾਂ ਵੀ ਨਹੀਂ ਕੋਈ ਬੋਲਣ ਲੱਗੀ, ਤੂੰ ਚਲੀ ਜਾਂਦੀ ਆ। ਉਹ ਸੱਚਮੁੱਚ ਸਿਆਣਾ, ਸਮਝਦਾਰ ਸਿਆਣਾ, ਉਹ ਕਹਿਣ ਲੱਗਾ ਵੀ ਆਹ ਤੈਨੂੰ ਤਬੀਜ਼ ਦੇਣਾ ਮੈਂ, ਜੰਤਰ ਲਿਖ ਕੇ ਦੇ ਰਿਹਾ, ਬੜਾ ਪਾਵਰਫੁਲ ਜੰਤਰ ਆ, ਪਰ ਇਹਦੀ ਸ਼ਰਤ ਇੱਕ ਆ, ਤੈਨੂੰ ਪਾਲਣਾ ਕਰਨੀ ਪਊਗੀ ਕਿ ਜਦੋਂ ਤੇਰੀ ਸੱਸ ਤੇਰੇ ਨਾਲ ਲੜਨ ਲੱਗੂ, ਕੁਝ ਬੁਰਾ ਭਲਾ ਆਖੂਗੀ, ਤੂੰ ਫਟਾਫਟ ਨਾਲ ਮੂੰਹ 'ਚ ਪਾ ਲੈਣਾ, ਮੂੰਹ ਨਹੀਂ ਖੋਲਣਾ। ਉਹ ਭਾਵੇਂ ਕਿੰਨਾ ਬੋਲੇ, ਜੋ ਮਰਜ਼ੀ ਆਖੀ ਜਾਵੇ, ਤੂੰ ਮੂੰਹ ਨਹੀਂ ਖੋਲਣਾ। ਜੇ ਤੂੰ ਮੂੰਹ ਖੋਲਿਆ ਤੇ ਇਹਦਾ ਇਹ ਅਸਰ ਨਹੀਂ ਕਰਨ ਲੱਗਾ। ਉਹ ਘਰ ਆ ਜਾਂਦੀ ਹੈ, ਜਦੋਂ ਸੁਭਾਵਿਕ ਜਦੋਂ ਲੜਾਈ ਹੁੰਦੀ ਆ, ਸੱਸ ਬੋਲਣ ਲੱਗਦੀ ਆ, ਉਹ ਫੜੋ ਜੰਤਰ ਕੱਢਦੀ ਆ, ਮੂੰਹ 'ਚ ਪਾ ਲੈਂਦੀ ਆ, ਸੱਸ ਬੋਲੀ ਜਾਂਦੀ ਆ, ਤੇ ਉਹ ਚੁੱਪ, ਉਹਨਾਂ ਦੜ ਵੱਟੀ ਹੋਈ ਆ। ਸੱਸ ਬੜੀ ਹੈਰਾਨ ਹੁੰਦੀ ਆ ਵੀ ਇਹ ਅੱਜ ਬੋਲ ਨਹੀਂ ਰਹੀ। ਉਹ ਕੋਈ ਸਮਾਂ ਜਿਹੜਾ ਬੋਲਦੀ ਰਹਿੰਦੀ ਆ, ਫਿਰ ਚੁੱਪ ਕਰ ਜਾਂਦੀ ਆ। ਉਹ ਇਸ ਤਰ੍ਹਾਂ ਇੱਕ ਦੋ ਦਿਨ ਹੋਇਆ, ਆਂਢ ਗੁਆਂਢ ਨੇ ਵੀ ਦੇਖਿਆ, ਉਹਨੂੰ ਵੀ ਮਹਿਸੂਸ ਹੋਇਆ ਵੀ ਇਹ ਤੇ ਬੋਲਦੀ ਨਹੀਂ।
ਲੜਾਈ
ਆਂਢ ਘਰ ਦੇ ਬਾਕੀ ਜੀ ਆਖਣ ਲੱਗੇ ਵੀ ਇਹ ਤੇ ਬੋਲਦੀ ਨਹੀਂ, ਤੂੰ ਐਂ ਬੋਲੀ ਜਾਂਦੀ ਆ। ਹੋਇਆ ਕੀ ਕਿ ਤੀਜੇ ਚੌਥੇ ਦਿਨ ਉਹ ਆਪੇ ਚੁੱਪ ਕਰ ਗਈ। ਤੋ ਨੂੰਹ ਦੇ ਮਨ 'ਚ ਬੈਠ ਗਿਆ ਕਿ ਜਿਹੜਾ ਵੀ ਇਹ ਜੰਤਰ ਦਿੱਤਾ ਸੀ, ਜੰਤਰ ਦੀ ਕਰਾਮਾਤ ਆ, ਜਦ ਕਿ ਉਹਦਾ ਮਤਲਬ ਇੰਨਾ ਹੀ ਸੀ ਕਿ ਵੀ ਤੂੰ ਨਹੀਂ ਬੋਲੇਂਗੀ ਤਾਂ ਆਪੇ ਚੁੱਪ ਕਰ ਜੂਗੀ।
ਆਪੇ ਚੁੱਪ।
ਕਈ ਵਾਰ ਜਿਹੜੇ ਇਹ ਪੱਖ ਜਿਹੜੇ ਹੁੰਦੇ ਆ, ਇਹਨਾਂ ਪੱਖਾਂ ਜਿਹੜੇ ਕੋਈ ਪਖੰਡੀ ਲੋਕ ਆ, ਉਹ ਲਾਭ ਉਠਾ ਜਾਂਦੇ ਆ। ਆਪਾਂ ਪਿੱਛੇ ਜੀ ਸ਼ਾਇਦ ਇੱਕ ਗੱਲ ਕੀਤੀ, ਸਾਂਝੀ ਕੀਤੀ ਵੀ ਸੀ ਕਿ ਇੱਕ ਜਿਹੜਾ ਛੋਟਾ ਜਿਹਾ ਰਜਵਾੜਾ, ਉੱਥੇ ਗੁਆਂਢੀ ਦੇ ਜਿਹੜਾ ਰਾਜਾ ਉਹ ਹਮਲਾ ਬੋਲ ਦਿੰਦਾ, ਪਰ ਉਹਦੇ ਜ਼ਿਆਦਾ ਉਹ ਸ਼ਕਤੀਸ਼ਾਲੀ ਆ।
ਹਾਂਜੀ ਹਾਂਜੀ
ਜਿਹੜਾ ਛੋਟਾ ਰਜਵਾੜਾ ਉਹ ਰਾਜਾ ਘਬਰਾ ਜਾਂਦਾ, ਉਹਦਾ ਜਿਹੜਾ ਜਰਨੈਲ ਆ ਫੌਜਾਂ ਦਾ ਉਹ ਵੀ ਜਵਾਬ ਦੇ ਦਿੰਦਾ ਵੀ ਆਪਾਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਚੰਗਾ ਇਹ ਕਿ ਆਪਾਂ ਹਾਰ ਮੰਨ ਲਈਏ। ਪਰ ਜਿਹੜਾ ਛੋਟਾ ਜਰਨੈਲ ਆ ਉਹ ਕਹਿੰਦਾ ਨਹੀਂ, ਤੁਸੀਂ ਜੇ ਮੈਨੂੰ ਕਮਾਂਡ ਸੰਭਾਲੋ ਫੌਜ ਦੀ, ਫੌਜ ਦਾ ਜਾਂ ਸੈਨਾਪਤੀ ਬਣਾਓ ਤੇ ਮੈਂ ਮੁਕਾਬਲਾ ਕਰੂੰਗਾ, ਜਿੱਤ ਕੇ ਦਿਖਾਊਂਗਾ। ਉਹ ਇਹਨੇ ਵਿਸ਼ਵਾਸ ਨਾਲ ਕਹਿੰਦਾ, ਰਾਜਾ ਕਹਿੰਦਾ ਠੀਕ ਆ ਵੀ ਜੇ ਤੈਨੂੰ ਇੰਨਾ ਵਿਸ਼ਵਾਸ ਆ ਤੂੰ ਸੈਨਾਪਤੀ ਦੀ ਵਾਗਡੋਰ ਸੰਭਾਲ। ਜੋ ਵਾਗਡੋਰ ਸੰਭਾਲ ਲੈਂਦਾ, ਜਦੋਂ ਫੌਜਾਂ ਰਵਾਨਾ ਹੁੰਦੀਆਂ ਤੇ ਲਾਗੇ ਇੱਕ ਮੰਦਿਰ ਪੈਂਦਾ, ਉਹ ਫੌਜਾਂ ਨੂੰ ਕਹਿੰਦਾ ਵੀ ਆਪਾਂ ਪਹਿਲਾਂ ਲੜਨ ਤੋਂ ਪਹਿਲਾਂ ਆਪਾਂ ਮੰਦਿਰ ਚੱਲਦੇ ਹਾਂ, ਜਿਹੜੇ ਦੇਵਤਾ ਜੀ ਆ ਇਹ ਬੜੇ ਸ਼ਕਤੀਸ਼ਾਲੀ ਆ, ਜੇ ਸਾਨੂੰ ਆਗਿਆ ਦੇਣਗੇ, ਇਹਨਾਂ ਦਾ ਆਸ਼ੀਰਵਾਦ ਮਿਲ ਜਾਊਗਾ ਤੇ ਅਸੀਂ ਜਿੱਤਾਂਗੇ ਤਾਂ ਆਪਾਂ ਜ਼ਰੂਰ ਜਿੱਤ ਪ੍ਰਾਪਤ ਕਰਾਂਗੇ।
ਹੂੰ
ਪਰ ਜੇ ਇਹਨਾਂ ਨੇ ਕਹਿ ਦਿੱਤਾ ਵੀ ਨਹੀਂ ਆਪਾਂ ਨਹੀਂ ਜਿੱਤ ਸਕਦੇ, ਆਪਾਂ ਮੁੜ ਆਵਾਂਗੇ। ਫੌਜਾਂ ਨੂੰ ਵੀ ਹੋ ਗਿਆ ਵੀ ਠੀਕ ਆ। ਉਹ ਜਾਂਦਾ, ਉਹ ਕਹਿੰਦਾ ਆਪਾਂ ਅਰਦਾਸ ਕਰਦਾ, ਉਹ ਸਿੱਕਾ ਸਿਰ ਦਾ ਕਹਿੰਦਾ ਜੇ ਆਹ ਪਾਸਾ ਆ ਗਿਆ ਤੇ ਸਮਝ ਲਓ ਆਪਣੀ ਜਿੱਤ ਹੋਊਗੀ, ਵੀ ਦੇਵਤੇ ਨੇ ਕਹਿ ਦਿੱਤਾ ਵੀ ਜਿੱਤ ਹੋਊਗੀ। ਜੇ ਦੂਜਾ ਪਾਸਾ ਆ ਗਿਆ ਤਾਂ ਮਤਲਬ ਆਪਣੀ ਹਾਰ ਹੋਊਗੀ। ਜੇ ਹਾਰ ਵਾਲਾ ਆ ਗਿਆ ਤਾਂ ਆਪਾਂ ਪਿੱਛੇ ਮੁੜ ਚਲਾਂਗੇ, ਆਪਾਂ ਮੁਕਾਬਲਾ ਨਹੀਂ ਕਰਦੇ। ਤਾਂ ਗਿਆ ਉਹਨੇ ਜੋ ਸ਼ਬਦ ਬੋਲੇ ਬੋਲੇ, ਸਿੱਕਾ ਸੁੱਟਿਆ ਤੋਂ ਆ ਗਿਆ ਜਿੱਦਾਂ ਜਿੱਤ ਵਾਲਾ ਸੀਗਾ। ਉਹ ਕਹਿੰਦਾ ਹੁਣ ਪਰਵਾਹ ਕੋਈ ਨਹੀਂ, ਹੁਣ ਆਪਣੀ ਜਿਹੜੀ ਜਿੱਤ ਆ ਉਹ ਯਕੀਨਨ ਆ। ਤੇ ਉਹ ਜਦੋਂ ਲੜਾਈ ਹੁੰਦੀ ਆ, ਕਿਉਂਕਿ ਉਹਨਾਂ ਦਾ ਆਤਮ ਵਿਸ਼ਵਾਸ ਪੈਦਾ ਹੋ ਗਿਆ ਵੀ ਸਾਡਾ ਦੇਵਤਾ, ਤਾਂ ਉਹ ਬੜੇ ਉਤਸ਼ਾਹ ਨਾਲ ਜੋਸ਼ ਨਾਲ ਲੜਦੇ ਆ, ਤਾਂ ਜਿੱਤ ਪ੍ਰਾਪਤ ਕਰ ਜਾਂਦੇ ਆ। ਉਹ ਜਿੱਤ ਜਦੋਂ ਵਾਪਸ ਜਿੱਤ ਜਾਂਦੇ ਆ, ਵਾਪਸ ਮੁੜਦੇ ਆ, ਤਾਂ ਮੰਦਰ ਦੇ ਲਾਗੇ ਉਦੋਂ ਦਿਖਦਾ ਵੀ ਨਹੀਂ। ਤਾਂ ਫੌਜ ਚੇਤਾ ਕਰਾਉਂਦੀ ਆ, ਕਹਿੰਦੀ ਆ, ਉਹ ਕਹਿਣ ਲੱਗੇ ਵੀ ਆਪਾਂ ਇਹਨਾਂ ਦੀ ਕਿਰਪਾ ਨਾਲ ਆਪਾਂ ਨੂੰ ਜਿੱਤ ਮਿਲੀ ਆ ਤੇ ਆਪਾਂ ਨਮਸਕਾਰ ਕਰ ਚੱਲੀਏ, ਸ਼ੁਕਰਾਨਾ ਕਰ ਚੱਲੀਏ, ਧੰਨਵਾਦ ਕਰ ਚੱਲੀਏ। ਤੇ ਉਹ ਹੱਸਣ ਲੱਗ ਪਿਆ, ਕਹਿੰਦਾ ਕੋਈ ਲੋੜ ਨਹੀਂ ਧੰਨਵਾਦ ਦੀ। ਕਹਿਣ ਲੱਗੇ ਕੀ ਮਤਲਬ ਤੁਹਾਡਾ? ਕਹਿਣ ਲੱਗਾ ਨਹੀਂ, ਉਹ ਸਿਰਫ ਤੁਹਾਡਾ ਮਨੋਬਲ ਵਧਾਉਣ ਲਈ ਮੈਂ ਐਸਾ ਕੀਤਾ ਸੀਗਾ, ਇਹਦੇ ਦੋਵੇਂ ਪਾਸੇ ਸਿੱਕੇ ਦੇ ਇਹੋ ਇੱਕੋ ਚੀਜ਼ ਸੀ। ਤੋ ਗੱਲ ਕੀ ਕਿ ਜਿਹੜੀ ਜਿੱਤ ਆ ਉਹ ਕੋਈ ਅਰਦਾਸ ਨਾਲ ਜਾਂ ਮੰਤਰ ਨਾਲ ਨਹੀਂ ਹੋਈ, ਉਹ ਉਹਨਾਂ ਦਾ ਮਨੋਬਲ ਵਧਾਉਣ ਲਈ। ਤੁਸੀਂ ਦੇਖੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਾਂ ਉਦਾਹਰਨ ਲੈਂਦੇ ਹਾਂ, ਉਹਨਾਂ ਦੇ ਸਮਾਜ ਕਿੰਨੇ ਕੁ ਸਿੰਘ ਸੀਗੇ ਜਿਹੜੇ ਲੜਨ ਵਾਲੇ ਆ, ਉਹ ਕਿੰਨੇ ਕੁ ਸੀਗੇ, ਪਰ ਜਿਨ੍ਹਾਂ ਨਾਲ ਲੜਾਈ ਕਰਨੀ ਪੈ ਰਹੀ ਆ ਉਹਨਾਂ ਦੀ ਗਿਣਤੀ ਕਿਤੇ ਜ਼ਿਆਦਾ ਵੱਧ ਆ।
ਹਾਂਜੀ
ਪਰ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਮੌਜੂਦ ਆ, ਉਹਨਾਂ ਨੂੰ ਗੁਰੂ ਸਾਡੇ ਨਾਲ ਆ।
ਆਹ
ਜਿਹੜੀ ਬਾਅਦ ਵਿੱਚ ਵੀ ਗਿਣਤੀ ਦੇ ਸਿੱਖ ਹੁੰਦੇ ਆ, ਪਰ ਉਹਨਾਂ ਅੰਦਰ ਉਹ ਜਿਹੜੀ ਉਹ ਭਾਵਨਾ ਕਿ ਗੁਰੂ ਸਾਡੇ ਅੰਗ ਸੰਗ ਆ, ਗੁਰੂ ਦਾ ਥਾਪੜਾ ਸਾਡੇ ਨਾਲ ਆ, ਸਾਡੇ ਸਿਰਾਂ ਤੇ ਉਹਨੇ ਮਿਹਰਾਂ ਬਖਸ਼ਿਸ਼ਾਂ ਹੱਥ ਰੱਖਿਆ ਹੋਇਆ, ਤਾਂ ਉਹ ਜੇਤੂ ਹੁੰਦੇ ਆ।
ਹੂੰ
ਉਹ ਜਿਹੜੇ ਲੜ ਰਹੇ ਆ ਕਿ ਸਾਨੂੰ ਇਨਾਮ ਮਿਲੂਗਾ, ਸਾਨੂੰ ਤਨਖਾਹ ਮਿਲਦੀ ਆ, ਉਹਨਾਂ ਦਾ ਤੇ ਇਹੋ ਜਿਹੇ ਲੜਾਕਿਆਂ ਦਾ ਜ਼ਮੀਨ ਅਸਮਾਨ ਦਾ ਅੰਤਰ ਆ। ਤੋ ਕਈ ਵਾਰ ਜਿਹੜੇ ਇਹ ਪਹਿਲੂ ਜ਼ਰੂਰ ਜਿਹੜੇ ਹੈਗੇ ਆ ਕਿ ਇਹ ਜਿਹੜਾ ਇਹ ਕਾਰਨ, ਫਿਰ ਆਪਾਂ ਦੱਸ ਦਈਏ ਕਿ ਇਹ ਮਨੋਵਿਗਿਆਨਕ ਕਾਰਨ ਆ, ਪੱਖ ਆ।
ਠੀਕ।
ਇਸ ਲਈ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਬਾਬਰ ਦਾ ਹਮਲਾ ਹੋਇਆ ਤਾਂ ਉਸ ਸਮੇਂ ਦੀ ਜਿਹੜੀ ਪਠਾਨ ਜਿਹੜੇ ਹਾਕਮ ਆ, ਉਹਨਾਂ ਨੇ ਬਹੁਤ ਸਾਰੇ ਜਿਹੜੇ ਆ ਧਾਰਮਿਕ ਅਖੌਤੀ ਧਾਰਮਿਕ ਲੋਕ ਜਿਹੜੇ ਆ ਉਹ ਬੁਲਾ ਲੈ ਕੇ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਆਪਾਂ ਐਸੇ ਮੰਤਰ ਮਾਰਾਂਗੇ, ਮਾਲਾ ਫੇਰਾਂਗੇ ਕਿ ਉਹ ਜਿਹੜੀਆਂ ਫੌਜਾਂ ਜਿਹੜੀਆਂ ਅੰਨ੍ਹੀਆਂ ਹੋ ਜਾਣਗੀਆਂ, ਜਿਹੜੇ ਉਹਨਾਂ ਨੇ ਹਥਿਆਰ ਫੜੇ ਹੋਏ ਚੱਲਣਗੇ ਨਹੀਂ।
ਹਾਂ,
ਪਰ ਮੈਦਾਨ ਜੰਗ ਵਿੱਚ ਕੁਝ ਵੀ ਐਸਾ ਨਾ ਹੋਇਆ। ਗੁਰੂ ਨਾਨਕ ਸਾਹਿਬ ਮਹਾਰਾਜ ਖਿਆਲ ਦਿੰਦੇ ਆ ਕਿ ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮਿਰ ਸੁਣਿਆ ਧਾਇਆ, ਥਾਨ ਮੁਕਾਮ ਜਲੇ ਬੰਦਰ ਮੁਛ ਮੁਛ ਕੋਈ ਰਲਾਇਆ। ਉਹ ਫਿਰ ਕਹਿੰਦੇ ਆ ਕੋਈ ਮੁਗਲ ਨਾ ਹੋਵਾ ਅੰਧਾ, ਕਿੰਨਾ ਨਾ ਪਰਚਾ ਲਾਇਆ। ਕੋਈ ਕਰਾਮਾਤ ਨਹੀਂ ਵਾਪਰੀ, ਕੋਈ ਉਹਨਾਂ ਦੀ ਮਾਲਾ ਫੇਰੀਆਂ ਹੋਈਆਂ, ਉਹ ਕੋਈ ਕੰਮ ਨਾ ਆਈਆਂ, ਕੋਈ ਮੁਗਲ ਜਿਹੜਾ ਸੈਨਿਕ ਸੀ ਉਹ ਅੰਨ੍ਹਾ ਨਹੀਂ ਹੋਇਆ। ਇਹ ਨੁਕਸਾਨ ਦਾ ਪੱਖ ਆ ਕਿ ਜਦੋਂ ਅਸੀਂ ਆਖਰੀ ਜਿਹੜਾ ਸਿੱਟਾ ਨਿਕਲਦਾ ਉਹ ਜ਼ਰੂਰ ਨੁਕਸਾਨ ਪਹੁੰਚਾਉਂਦਾ।
ਇਹ
ਤੋ ਦੋਵੇਂ ਪੱਖ ਹੈਗੇ ਇਹਦੇ ਕਿ ਜਿਹੜਾ ਨੁਕਸਾਨ ਜਿਹੜਾ ਉਹ ਤਾਂ ਹੈ ਹੀ ਆ, ਤਾਂ ਕੋਈ ਜਿਹੜਾ ਜ਼ਾਤੀ ਤੌਰ ਤੇ ਕਈ ਵਾਰਾਂ ਐਸਾ ਜਿਹੜਾ ਉਹ ਲਾਭ ਉਠਾ ਉਠ ਜਿਹੜਾ ਉਠਾਇਆ ਜਾ ਸਕਦਾ, ਉਠਾ ਲੈਂਦੇ ਆ। ਔਰ ਇਹੀ ਕਾਰਨ ਆ ਕਿ ਜਿਹੜੇ ਲੋਕ ਆਮ ਪਖੰਡੀ ਲੋਕ ਆ, ਦੰਭੀ ਲੋਕ ਆ, ਜਿਹੜੇ ਮਨੁੱਖ ਦੀਆਂ ਭਾਵਨਾ ਦਾ ਸ਼ੋਸ਼ਣ ਕਰਦੇ ਆ, ਉਹ ਇਹਨਾਂ ਕਾਰਨਾਂ ਕਾਰਨ ਹੀ ਲੋਕਾਂ ਦਾ ਸ਼ੋਸ਼ਣ ਕਰਨ ਵਿੱਚ ਕਾਮਯਾਬ ਹੋ ਜਾਂਦੇ ਆ। ਰਹੀ ਗੱਲ ਜਿਹੜੀ ਅਸੀਂ ਆਮ ਗੱਲ ਕਰਦੇ ਆ ਕਿ ਜੇਕਰ ਆਪਾਂ ਨੂੰ ਪਤਾ, ਕਿਉਂਕਿ ਤੁਹਾਡਾ ਸਵਾਲ ਸੀਗਾ ਕਿ ਕਿ ਇਹਦੇ ਨੁਕਸਾਨ ਕੀ ਆ। ਜੀ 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 ਜੀ
ਇਹਦੇ 'ਚ ਇੱਕ ਹੋਰ ਐਡ ਕਰਨਾ ਚਾਹਾਂਗਾ। ਉਹਦੇ ਨਾਲ ਇੱਕ ਫੋਨ ਆਇਆ, ਉਹਨਾਂ ਨੇ ਸਪੈਸ਼ਲੀ ਪੁੱਛਿਆ।
ਹਾਂ ਹੂੰ
ਉਹ ਕਹਿੰਦੇ ਜੀ ਜੇ ਕਿਸੇ ਨੂੰ ਮੰਨ ਲਓ ਕਿਸੇ ਥਾਂ ਤੇ ਜਾ ਕੇ ਕੋਈ ਬਿਮਾਰ ਹੈ ਬੰਦਾ, ਉੱਥੇ ਸ਼ਰਧਾ ਕਹਿੰਦੇ ਜੀ ਇਹਦੇ ਇੱਥੇ ਜਾਏਗਾ ਤੇ ਤੂੰ ਠੀਕ ਹੋ ਜਾਏਗਾ। ਕਹਿੰਦਾ ਜਦੋਂ ਮੈਂ ਉੱਥੇ ਗਿਆ ਤੇ ਉੱਥੇ ਬੜੇ ਪੜ੍ਹੇ ਲਿਖੇ ਵਿਦਵਾਨ ਸੱਜਣ ਸਾਰੇ ਹੀ ਉੱਥੇ ਬੈਠੇ ਸੀ ਔਰ ਸਾਰੇ ਵਿਸ਼ਵਾਸ ਕਰਦੇ ਸੀ।
ਜੀ
ਕਹਿੰਦਾ ਪਹਿਲੇ ਤਾਂ ਮੈਂ ਸੋਚਿਆ ਕਿ ਪਤਾ ਨਹੀਂ ਕੀ ਹੋਏਗਾ, ਪਰ ਜਦੋਂ ਮੈਂ ਪੜ੍ਹੇ ਲਿਖੇ ਤੇ ਵਿਦਵਾਨ ਸੱਜਣਾਂ ਨੂੰ ਉੱਥੇ ਬੈਠੇ ਦੇਖਿਆ ਤੇ ਮੇਰਾ ਵਿਸ਼ਵਾਸ ਹੋਰ ਪੱਕਾ ਹੋ ਗਿਆ
ਹੂੰ ਹੂੰ
ਕਿ ਬਈ ਇਹ ਠੀਕ ਹੈ। ਤੇ ਕਹਿੰਦਾ ਕੀ ਉਹ ਜਿਹੜੇ ਵਿਦਵਾਨ ਸੱਜਣ ਹੈ, ਜਿਹੜੇ ਦੁਨਿਆਵੀ ਤੌਰ ਤੇ ਪੜ੍ਹੇ ਲਿਖੇ ਹੈ, ਉਹਨਾਂ ਨੂੰ ਨਹੀਂ ਸਮਝ ਆਈ ਕਿ ਬਈ ਇਹ ਇੱਥੇ ਕੀ ਹੋ ਰਿਹਾ, ਕਿ ਡਾਕਟਰ ਕੋਲ ਜਾਈਏ? ਤੇ ਕਹਿੰਦਾ ਉਹ ਵੀ ਬੈਠੇ ਸੀ, ਮੈਂ ਵੀ ਫਿਰ ਕਹਿੰਦਾ ਸਾਰੇ ਮੇਰੇ ਵਰਗਾ ਵੀ ਚਲਾ ਗਿਆ ਉੱਥੇ।
ਨਹੀਂ ਦੇਖੋ, ਇਹ ਜਿਹੜਾ ਉਹ ਵੀ ਜਿਹੜੇ ਆ ਉਹ ਕਿਸੇ ਨੂੰ ਦੇਖ ਕੇ ਵੀ ਉਹ ਵੀ ਗੱਲ ਸਵਾਏ ਵੀ ਹਰਜ ਕੀ ਆ।
ਹਾਂ,
ਆ ਦੇਖੋ ਤੁਸੀਂ ਜਿਹੜੇ ਅੱਜ ਕਈ ਥਾਈਂ ਦੇਖਿਆ ਤੁਸੀਂ ਕਿ ਨਿਰੋਲ ਪਖੰਡ ਹੋ ਰਿਹਾ, ਲੋਕਾਂ ਦੀਆਂ ਭਾਵਨਾ ਨਾਲ ਖਿਲਵਾੜ ਹੋ ਰਿਹਾ। ਉਹ ਲੋਕ ਕੀ ਕਰਦੇ ਆ ਕਿ ਜਦੋਂ ਥਾਂ ਬਣਾਉਂਦੇ ਆ, ਕੋਈ ਉਦਾਹਰਨ ਵਜੋਂ ਗੁਰਦੁਆਰਾ ਬਣਾ ਲੈਂਦੇ ਆ, ਕੋਈ ਡੇਰਾ ਬਣਾ ਲੈਂਦੇ ਆ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ, ਤਾਂ ਜਿਹੜੇ ਪ੍ਰਸਿੱਧ ਕਥਾਵਾਚਕ ਆ ਜਾਂ ਰਾਗੀ ਸਾਹਿਬਾਨ ਆ, ਉਹਨਾਂ ਨੂੰ ਬੁਲਾ ਲੈਂਦੇ ਆ। ਉਹ ਉਹ ਜੇ ਉਹਨਾਂ ਨੂੰ ਪੁੱਛੀਏ, ਕਹਿੰਦੇ ਉਹ ਕਹਿੰਦੇ ਅਸੀਂ ਤਾਂ ਆਪਣਾ ਜੀ ਪ੍ਰਚਾਰ ਹੀ ਕਰਨਾ ਹੁੰਦਾ, ਅਸੀਂ ਤੇ ਗੁਰਮਤਿ ਦੀ ਗੱਲ ਕਰਨੀ ਹੁੰਦੀ ਆ। ਪਰ ਹੁੰਦਾ ਕੀ ਆ ਕਿ ਉਹ ਤਾਂ ਜੋ ਗੁਰਮਤਿ ਦੀ ਗੱਲ ਕਰ ਆਇਆ, ਕਿਸੇ ਸੁਣੀ ਨਹੀਂ ਸੁਣੀ, ਪਰ ਲੋਕਾਂ ਦੇ ਹੋ ਗਿਆ ਵੀ ਏਡੇ ਵੱਡੇ ਪ੍ਰਚਾਰਕ, ਏਡੇ ਵੱਡੇ ਰਾਗੀ ਸਾਹਿਬਾਨ, ਏਡਾ ਬੜਾ ਲੀਡਰ ਉਹ ਚਲਾ ਗਿਆ ਤਾਂ ਸਾਨੂੰ ਜਾਣ 'ਚ ਕੀ ਹਰਜ ਆ। ਗੱਲ ਸਿਹਤ ਦੀ ਗੱਲ ਪੇਹ ਦੀ ਹੋ ਜਾਂਦੀ ਆ।
ਠੀਕ ਹੈ।
ਇਸ ਕਰਕੇ ਤੁਸੀਂ ਦੇਖੋ ਕਿ ਆਮ ਜਿਹੜੇ ਲੋਕੀ ਆ ਉਹ ਲਾਭ ਉਠਾ ਜਾਂਦੇ ਆ ਕਿ ਜਿਹੜੇ ਤੁਸੀਂ ਦੇਖੋ ਕਈ ਜਿਹੜੇ ਕਈ ਥਾਂ ਜਿਹੜੇ ਇਸ ਕਰਕੇ ਪ੍ਰਚਲਿਤ ਹੋ ਗਏ, ਨਿੱਜੀ ਆ, ਸਾਰਿਆਂ ਨੂੰ ਪਤਾ ਕਿ ਨਿੱਜੀ ਆ ਇਹਨਾਂ ਦੇ, ਪਰ ਕਿਉਂਕਿ ਉਹਨਾਂ ਲੋਕਾਂ ਨੇ ਜਿਹੜੇ ਪ੍ਰਸਿੱਧ ਜਿਹਨਾਂ ਲੋਕੀ ਸੁਣਦੇ ਆ ਉਹ ਬੁਲਾ ਲੈਂਦੇ ਆ। ਉਹ ਇਸ ਚੀਜ਼ ਦਾ ਖਿਆਲ ਨਹੀਂ ਰੱਖਦੇ ਕਿ ਜੀ ਉਹ ਆਪਣੇ ਉਹ ਤਰਕ ਦਿੰਦੇ ਆ, ਜੇ ਤਰਕ ਵੀ ਕੋਈ ਜਾਣ ਨਹੀਂ ਕਿ ਅਸੀਂ ਜੀ ਗੁਰਮਤਿ ਦੀ ਗੱਲ ਕਰਦੇ ਆ, ਪਰ ਉਹ ਇਹ ਨਹੀਂ ਪੱਖ ਵੇਖ ਪਾ ਰਹੇ ਕਿ ਉਹ ਗੁਰਮਤਿ ਦੀ ਗੱਲ ਉਹਨਾਂ ਦੀ ਜਿਹੜੀ ਉਹ ਕਿੰਨੀ ਕੁ ਚੱਲਦੀ ਹੋਊਗੀ, ਕਿੰਨੇ ਕੁ ਸੁਣਦਾ ਹੋਊਗਾ। ਪਰ ਉਹਨਾਂ ਦੇ ਜਾਣ ਨਾਲ ਕੀ ਆ ਕਿ ਜਿਹੜੇ ਉਹਨਾਂ ਉੱਤੇ ਸ਼ਰਧਾ ਰੱਖਦੇ ਆ, ਉਹਨਾਂ ਦਾ ਸਨਮਾਨ ਕਰਦੇ ਆ, ਉਹਨਾਂ ਨੂੰ ਸੁਣਦੇ ਆ, ਉਹ ਜਿਹੜੇ ਆ ਉਹ ਉਹ ਇਹ ਇਹਨੂੰ ਆਧਾਰ ਬਣਾ ਕੇ ਲਓ ਜੀ ਉਹ ਆ ਗਏ, ਉਹ ਬੋਲ ਗਏ, ਕਥਾ ਕਰਕੇ, ਕੀਰਤਨ ਕਰਕੇ, ਤਾਂ ਉਹ ਜਿਹੜੇ ਲੋਕੀ ਜਿਹੜੇ ਆ ਉਧਰ ਵਹੀਰਾਂ ਘੱਤ ਦਿੰਦੇ ਆ।
ਠੀਕ।
ਨੁਕਸਾਨ ਇਹ ਹੋ ਜਾਂਦਾ ਕਿ ਸਾਡੇ ਦੂਜੀ ਗੱਲ ਇਹ ਆ ਕਿ ਸਾਡੇ ਨਾਲ ਜੋ ਜਾਂਦੇ ਆ ਤਾਂ ਸਾਡਾ ਜਿਹੜਾ ਉਹ ਜਿਹੜੀ ਅਕਲ ਦਾ ਦਰਵਾਜ਼ਾ ਕਹਿ ਲਓ ਬੰਦ ਹੋ ਜਾਂਦਾ, ਅਸੀਂ ਉਹ ਦੂਜੇ ਸੋਚਦੇ ਹੀ ਨਹੀਂ। ਜਾਂ ਇੱਕ ਨੁਕਸਾਨ ਦਾ ਪੱਖ ਇਹ ਆ, ਇਹ ਮਨੋਵਿਗਿਆਨਕ ਪਹਿਲੂ ਇਹ ਵੀ ਆ ਕਿ ਫਿਰ ਸਾਨੂੰ ਇਹ ਹੁੰਦਾ ਵੀ ਇਹ ਇਹਦਾ ਹੋ ਜਾਊਗਾ, ਤਾਂ ਅਸੀਂ ਦੂਜੇ ਪਾਸੇ ਸੋਚਦੇ ਹੀ ਨਹੀਂ। ਉਹ ਕਈ ਵਾਰੀ ਐਸਾ ਹੋਇਆ ਕਿ ਉਹਨੂੰ ਭਿਆਨਕ ਬਿਮਾਰੀਆਂ ਸੀਗੀਆਂ, ਇਸ ਵਿਸ਼ਵਾਸ ਨਾਲ ਹੀ ਜੀ ਫਲਾਣ ਤਾਂ ਠੀਕ ਹੋ ਜਾਂਦੀਆਂ, ਉਹ ਚਲੇ ਗਏ, ਹਾਜ਼ਰੀਆਂ ਭਰਦੇ ਰਹੇ, ਉਹ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਰਹੇ, ਠੀਕ ਤਾਂ ਹੋਏ ਨਹੀਂ, ਬਿਮਾਰੀ ਵੱਧ ਗਈ, ਆਖਰ ਉਹਨਾਂ ਦੀ ਮੌਤ ਹੋ ਗਈ। ਕਈ ਵਾਰ ਡਾਕਟਰਾਂ ਕੋਲ ਗਏ ਵੀ ਤਾਂ ਉਹਨਾਂ ਕਿਹਾ ਵੀ ਨਹੀਂ ਤੁਸੀਂ ਟੂ ਲੇਟ ਜੇ।
ਹਾਂਜੀ।
ਇਸ ਲਈ ਇਹ ਨੁਕਸਾਨ ਹੁੰਦਾ। ਇਹ ਵਿਚਾਰ ਕਰਨ ਦੀ ਜਿਹੜੀ ਆ ਸਾਨੂੰ ਸੋਚਣ ਦੀ ਲੋੜ ਆ ਕਿ ਸਾਨੂੰ ਜਿਹੜਾ ਉਹ ਵਿਚਾਰ ਕਰਨ ਦੀ ਲੋੜ ਆ ਤਾਂ ਕਿ ਅਸੀਂ ਬਾਅਦ ਵਿੱਚ ਸਾਨੂੰ ਪਛਤਾਉਣਾ ਨਾ ਪਵੇ।
ਮੈਂ ਇਹਦਾ ਇੱਕ ਹੋਰ ਪਹਿਲੂ ਬੜਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੁੰਦਾ ਮਨੋਵਿਗਿਆਨਿਕ, ਜਦੋਂ ਜੋ ਮੈਂ ਰਿਸਰਚ ਕੀਤੀ ਉਦੋਂ ਤੋਂ ਪਤਾ ਲੱਗਾ ਕਿ ਜਦੋਂ ਅਸੀਂ ਅੰਧ ਵਿਸ਼ਵਾਸ ਵਿੱਚ ਚੱਲ ਜਾਂਦੇ ਹਾਂ, ਸਾਡਾ ਬ੍ਰੇਨ ਜਿਹੜਾ ਉਹ ਹੈਕਿੰਗ, ਬ੍ਰੇਨ ਦੀ ਹੈਕਿੰਗ ਹੋ ਜਾਂਦੀ ਹੈ।
ਜੀ,
ਜਦੋਂ ਸਾਡੇ ਬ੍ਰੇਨ ਦੀ ਹੈਕਿੰਗ ਹੋ ਜਾਂਦੀ ਹੈ, ਭਾਵੇਂ ਉਹ ਮੰਨ ਲਓ ਵਿਸ਼ਵਾਸ ਰਿਲੀਜੀਅਸ ਵਿਸ਼ਵਾਸ ਵਿੱਚ ਹੀ ਹੋਈ, ਕੋਈ ਵਿਸ਼ਵਾਸ ਵਿੱਚ ਹੀ ਹੋਈ, ਪਰ ਜਿਹੜਾ ਲੌਜੀਕਲ ਸੋਚਣ ਦਾ ਪਾਰਟ ਹੈ ਉਹ ਸਾਡੇ ਬ੍ਰੇਨ ਵਿੱਚ ਉਹ ਘਟਣਾ ਸ਼ੁਰੂ ਹੋ ਜਾਂਦਾ।
ਕੋਈ ਵਿਸ਼ਵਾਸ ਹੋਵੇ ਜਾਂ ਜਾਂ ਜੋ ਉਸ ਨੂੰ ਕਹਿੰਦੇ ਅਕਲ ਦਾ ਜਿਹੜਾ ਉਹ ਦਰਵਾਜ਼ਾ ਉਹ ਖਾਨ ਕਰਨਾ ਸ਼ੁਰੂ ਹੋ ਜਾਂਦਾ।
ਹਾਂ, ਉਹ ਕੱਟਣਾ ਸ਼ੁਰੂ ਹੋ ਜਾਂਦਾ।
ਜਾਂ ਹਾਂ
ਉਹ ਜਦੋਂ ਬੱਚਾ ਜਿਹੜਾ ਦੇਖਿਆ ਗਿਆ, ਜਿਹੜੇ ਬੱਚੇ ਅੰਧ ਵਿਸ਼ਵਾਸ ਜ਼ਿਆਦਾ ਬਲੀਵ ਕਰਦੇ ਆ, ਉਹ ਆਪਣੀ ਐਜੂਕੇਸ਼ਨ ਦੇ ਵਿੱਚ ਜਦੋਂ ਉਹਨਾਂ ਨੂੰ ਲੌਜੀਕਲ ਜਾਂ ਸਾਇੰਟੀਫਿਕ ਵੱਲ ਜਾਣਾ ਹੁੰਦਾ, ਉਹ ਬਹੁਤ ਕਾਮਯਾਬ ਨਹੀਂ ਹੁੰਦੇ।
ਹੂੰ
ਜਿਹੜੇ ਕਿ ਬੱਚੇ ਲੌਜੀਕਲ ਤੇ ਰੈਸ਼ਨਲ ਮੈਥ ਦਾ ਜਾਂ ਹੋਰ ਚੀਜ਼ਾਂ ਦਾ ਸ਼ੁਰੂ ਤੋਂ ਹੀ ਸੋਚਦੇ ਆ, ਉਹ ਜਿਹੜੇ ਇਹ ਦੇਖਿਆ ਗਿਆ ਕਿ ਜਿਹੜੇ ਸਾਇੰਟਿਸਟਾਂ ਦੀ ਵੀ ਜੇ ਰਿਸਰਚ ਕੀਤੀ ਗਈ, ਜਿਹੜੇ ਬੱਚੇ ਬਚਪਨ ਤੋਂ ਸ਼ੱਕ ਕਰਦੇ ਸੀ, ਅਸੈਪਟੇਬਿਲਿਟੀ ਫॉर ਹਰ ਇੱਕ ਚੀਜ਼ ਦੀ ਨਹੀਂ ਸੀ, ਉਹ ਬਹੁਤ ਜ਼ਿਆਦਾ ਅੱਗੇ ਵਧੇ, ਨੋਬਲ ਪਾਵਰ ਲੋਰੇਟਸ, ਨੋਬਲ ਦੇ ਪ੍ਰੋਫੈਸਰਸ ਤੇ ਹੋਰ ਚੀਜ਼ਾਂ। ਇਹ ਇੱਕ ਦੁਨਿਆਵੀ ਪੱਖ ਤੋਂ ਰਿਸਰਚ ਪੂਰੀ ਇਸ ਪਾਸੇ ਚੱਲੀ। ਸੋ ਜਿਹੜੀ ਗੱਲ ਤੁਸੀਂ ਕਹੀ ਹੈ, ਜੇ ਬਚਪਨ ਤੋਂ ਇਹੋ ਜਿਹੀ ਗੱਲ ਹੋ ਜਾਏ ਤਾਂ ਉਹਦਾ ਨੁਕਸਾਨ ਕਿੰਨਾ ਵੱਡਾ ਹੋ ਜਾਂਦਾ ਕਿ ਇੱਕ ਹਾਂ ਮਤਲਬ ਉਹ ਸੋਚ ਹੀ ਸੋਚ ਹੀ ਬਦਲ ਜਾਂਦੀ ਹੈ।
ਮੈਂ ਬਚਪਨ ਤੋਂ ਆਇਆ ਵੀ ਵੱਡੇ ਹੁੰਦਿਆਂ ਵੀ ਜਿਹੜਾ ਮਤਲਬ ਜਿਹੜਾ ਉਹਦਾ ਬਿਲਕੁਲ ਜਿਹੜਾ ਸਾਡਾ ਅਸੀਂ ਉਸ ਦੂਜਾ ਪਾਸਾ ਸੋਚਦੇ ਹੀ ਨਹੀਂ, ਸਾਡਾ ਉਹ ਧਿਆਨ ਜਾਂਦਾ ਹੀ ਨਹੀਂ ਉਸ ਪਾਸੇ।
ਹਾਂ,
ਇਸ ਕਰਕੇ ਇਹ ਭਾਵੇਂ ਅਸੀਂ ਧਾਰਮਿਕ ਖੇਤਰ ਦੀ ਗੱਲ ਹੀ ਕਰੀਏ, ਇਸ ਲਈ ਜਿਹੜੇ ਜਾਗਰੂਕ ਮਹਾਂਪੁਰਸ਼ ਹੋਏ ਆ ਉਹਨਾਂ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਕਿੰਨੇ ਲੋਕੀ ਇਸ ਪਾਸੇ ਜਾ ਰਹੇ ਆ ਜਾਂ ਮੰਨ ਰਹੇ ਆ। ਹੁਣ ਤੁਸੀਂ ਗੁਰੂ ਨਾਨਕ ਸਾਹਿਬ ਦੀ ਉਦਾਹਰਨ ਲੈ ਲੈਂਦੇ ਹਾਂ, ਆਪਾਂ ਹਰਿਦੁਆਰ ਜਾਂਦੇ ਆ, ਹੁਣ ਹਰਿਦੁਆਰ ਜਦੋਂ ਜਾਂਦੇ ਆ ਗੁਰੂ ਸਾਹਿਬ ਤਾਂ ਉਹ ਪਾਣੀ ਲੋਕੀ ਦੇ ਰਹੇ ਆ ਸੂਰਜ ਦੇਵਤਾ ਨੂੰ, ਪਿੱਤਰਾਂ ਨੂੰ ਪਹੁੰਚਾ ਰਹੇ ਆ, ਉਹਨਾਂ ਦਾ ਵਿਸ਼ਵਾਸ ਆ ਕਿ ਪਿੱਤਰ ਲੋਕ 'ਚ ਪਾਣੀ ਪਹੁੰਚ ਰਹੇ ਆ। ਕੋਈ ਜਿਹੜਾ ਉਹਨਾਂ ਭਾਵੇਂ ਆਪਣਾ ਵੱਲੋਂ ਕੋਈ ਨੂੰ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਜਸਟੀਫਾਈ ਕਰਨ ਦੀ, ਪਰ ਗੁਰੂ ਨਾਨਕ ਸਾਹਿਬ ਇਕੱਲੇ ਆ ਜਿਹੜੇ ਉਹਨਾਂ ਨੂੰ ਸਮਝਾਉਣ ਲਈ ਉਹ ਲਹਿੰਦੇ ਵਾਲੇ ਪਾਸੇ ਮੂੰਹ ਕਰਕੇ ਪਾਣੀ ਸੁੱਟਣਾ ਸ਼ੁਰੂ ਕਰ ਦਿੰਦੇ ਆ। ਹੁਣ ਜੇਕਰ ਇਹ ਤਰਕ ਹੁੰਦਾ ਜਿਹੜਾ ਆਮ ਤਰਕ ਦਿੰਦੇ ਆ ਜੀ ਇੰਨੇ ਲੋਕੀ ਜਾ ਰਹੇ ਆ, ਇਹਨਾਂ ਲੋਕੀ ਵਿਸ਼ਵਾਸ ਕਰ ਰਹੇ ਆ, ਹਰਜ ਕੀ ਆ? ਜੇ ਗੁਰੂ ਸਾਹਿਬ ਇਹ ਸੋਚਦੇ ਕਿ ਹਰਜ ਕੀ ਆ ਤਾਂ ਫਿਰ ਤਾਂ ਸੁਧਾਰ ਦੀ ਕੋਈ ਸੰਭਾਵਨਾ ਹੈ ਹੀ ਨਹੀਂ ਸੀ। ਇਸ ਲਈ ਕਬੀਰ ਸਾਹਿਬ ਦਾ ਵੀ ਇੱਕ ਸ਼ਬਦ ਆ ਜਿਹਦੇ ਵਿੱਚ ਕਹਿੰਦੇ ਕਿ ਮਾਲਣ ਭੁਲੀ ਜਗ ਭੁਲਾਣਾ ਹਉ ਭੁਲਾਣੇ ਨਾਹੀ। ਕਹਿੰਦੇ ਮਾਲਣ ਪ੍ਰਤੀਕ ਆ ਇੱਥੇ ਆਮ ਜਿਹੜਾ ਜਿਹੜਾ ਜ਼ਿੰਮੇਵਾਰ ਬੰਦੇ ਆ, ਜਿਹੜੇ ਆਪਾਂ ਉਦਾਹਰਨ ਫਲਾਣੇ ਮਹਾਂਪੁਰਖ ਜੀ, ਫਲਾਣਾ ਵਿਦਵਾਨ ਜੀ, ਤੁਸੀਂ ਗੱਲ ਕੀਤੀ ਆ, ਬੜਾ ਪੜ੍ਹਿਆ ਲਿਖਿਆ ਜੀ, ਪਰ ਜਿਹੜੇ ਸੱਚਮੁੱਚ ਸਮਝਦੇ ਆ ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦੇ।
ਆਮ ਬੰਦੇ, ਠੀਕ ਹੈ, ਹਾਂਜੀ,
ਉਹਨਾਂ ਨੂੰ ਇਹ ਚਿੰਤਾ ਨਹੀਂ ਕਿ ਕਿੰਨੇ ਲੋਕੀ ਜਿਹੜੇ ਆ ਇਸ ਨੂੰ ਮੰਨਦੇ ਆ, ਜਾਂ ਉਹ ਕਥਿਤ ਤੌਰ ਤੇ ਪੜ੍ਹਿਆ ਲਿਖਿਆ, ਜਾਂ ਉਹ ਬੜਾ ਉੱਚ ਪਦਵੀ ਦਾ ਮਾਲਕ ਆ। ਨਹੀਂ, ਉਹ ਦੇਖਦੇ ਆ ਕਿ ਸੱਚ ਕੀ ਆ, ਸੱਚ ਨੂੰ ਸਮਝ ਕੇ ਉਹਦੇ ਤੇ ਪਹਿਰਾ ਦਿੰਦੇ ਆ।
ਠੀਕ,
ਇਸ ਲਈ ਜਿਹੜਾ ਨੁਕਸਾਨ ਜਿਹੜਾ ਉਹ ਜ਼ਿਆਦਾ ਕਿਉਂਕਿ ਆਖਰ ਭਾਵੇਂ ਉਹ ਨਿੱਜੀ ਤੌਰ ਤੇ ਭਾਵੇਂ ਕਿੰਨਾ ਵੀ ਲਾਭ ਸਾਨੂੰ ਵਕਤੀ ਤੌਰ ਤੇ ਮਿਲ ਜਾਵੇ, ਪਰ ਆਖਰ ਜਿਹੜਾ ਉਹਦਾ ਫਲ ਨੁਕਸਾਨ ਹੀ ਹੁੰਦਾ। ਇਸ ਲਈ ਸਾਨੂੰ ਜਿਹੜਾ ਇਹ ਪੱਖਾਂ ਤੋਂ ਸੁਚੇਤ ਹੋਣ ਦੀ ਲੋੜ ਆ, ਨਾ ਕਿ ਅਸੀਂ ਇਹ ਸੋਚੀਏ ਵੀ ਸਾਡਾ ਇਹਦਾ ਕੀ, ਇਹਦਾ ਕੀ ਆ, ਕਿ ਜਿਹੜੇ ਲੋਕੀ ਬੇਈਮਾਨ ਲੋਕੀ ਆ, ਪਖੰਡੀ ਆ, ਦੰਭੀ ਆ, ਉਹਨਾਂ ਲੋਕਾਂ ਦੀ ਦੁਕਾਨਦਾਰੀ ਚੱਲਦੀ ਰਹਿੰਦੀ ਆ। ਅਸੀਂ ਉਹਨਾਂ ਲੋਕਾਂ ਨੂੰ ਹੋਰ ਹੱਲਾਸ਼ੇਰੀ ਦਿੰਦੇ, ਉਹ ਵੀ ਇਹੀ ਕਹਿੰਦੇ ਆ, ਉਹਨਾਂ ਦਾ ਤਰਕ ਵੀ ਇਹ, ਤੁਸੀਂ ਕਰਕੇ ਦੇਖ ਲਓ। ਤਾਂ ਅਸੀਂ ਇਹ ਅੰਦਾਜ਼ਾ ਲਾਈਏ, ਜਿਵੇਂ ਮੰਨ ਲਓ ਕਈ ਥਾਂ ਕਹਿ ਦਿੰਦੇ ਕਿ ਜੀ ਆ ਬਈ ਤੁਸੀਂ ਤੇ ਇਹ ਫਲਾਣੇ ਮਹਾਂਪੁਰਖ ਪੁੱਤਰਾਂ ਦੀ ਦਾਤ ਦਿੰਦੇ ਜਾਂ ਫਲਾਣੀ ਥਾਂ ਤੇ ਪੁੱਤਰਾਂ ਦੀ ਦਾਤਾਂ ਮਿਲਦੀਆਂ। ਔਰ ਕਈ ਵਾਰਾਂ ਕਿ ਐਸੇ ਸੱਜਣ ਹੈਗੇ ਆ ਜਿਹੜੇ ਕਿ ਪੁੱਤਰਾਂ ਦੀ ਦਾਤ ਦਿੰਦੇ ਆ ਲੋਕਾਂ ਨੂੰ, ਉਹਨਾਂ ਦੇ ਆਪਣੇ ਜਿਹੜੇ ਆ ਉਹ ਧੀਆਂ ਹੁੰਦੀਆਂ, ਪਰ ਕੋਈ ਸਵਾਲ ਨਹੀਂ ਕਰਦਾ, ਕਿਸੇ ਦੇ ਮਨ 'ਚ ਹੁੰਦਾ ਵੀ ਇਹਦੇ ਆਪਣੇ ਧੀਆਂ ਹੀ ਆ, ਕਿਉਂਕਿ ਉਹ ਆਪਣੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਸੁਣਾ ਦਿੰਦੇ ਆ। ਜਿਹੜੇ ਨੁਕਸਾਨ ਦੀ ਗੱਲ ਜਿਹੜੀ ਆ, ਨੁਕਸਾਨ ਜਿਹੜਾ ਉਹ ਆਪਾਂ ਅੱਗੇ ਵੱਖਰਾ ਪੱਖ ਕਰਾਂਗੇ ਗੁਰਬਾਣੀ ਦਾ ਪੱਖ, ਕਿ ਜਿਹੜਾ ਇਹਦੇ ਨਾਲ ਨੁਕਸਾਨ ਕਿੰਨਾ ਹੋਇਆ। ਨੁਕਸਾਨ ਜਿਹੜਾ ਨੁਕਸਾਨ ਜਿਹੜਾ ਜਿਹਦੀ ਭਰਪਾਈ ਸਦੀਆਂ ਬਾਅਦ ਵੀ ਅਸੀਂ ਨਹੀਂ ਪੂਰੀ ਕਰ ਸਕੇ, ਨਹੀਂ ਭਰਿਆ ਜਾ ਸਕਿਆ।
ਸੀ ਨਹੀਂ,
ਉਹ ਖਲਾ ਅੱਜ ਵੀ ਮੌਜੂਦ ਆ, ਅੱਜ ਵੀ ਮਨੁੱਖ ਜਿਹੜਾ ਉਹ ਉਸ ਡੂੰਘੀ ਖਾਈ ਵਿੱਚ ਡਿੱਗਾ ਹੋਇਆ ਔਰ ਮੂੰਹ ਦੇ ਮੂੰਹ ਡਿੱਗਾ ਹੋਇਆ। ਉਹਨੇ ਆਪਣਾ ਜੀਵਨ ਤਾਂ ਨਰਕ ਬਣਾਇਆ ਹੀ ਬਣਾਇਆ ਹੋਇਆ, ਪਰ ਉਹ ਆਲੇ ਦੁਆਲੇ ਨੂੰ ਵੀ ਨਰਕਾ ਭਰੀ ਜ਼ਿੰਦਗੀ ਜੀਉਣ ਲਈ ਉਹ ਦੂਜਿਆਂ ਨੂੰ ਵੀ ਮਜਬੂਰ ਕਰ ਰਿਹਾ।
ਠੀਕ
ਇਸ ਲਈ ਜਿਹੜੇ ਨੁਕਸਾਨ ਜਿਹੜੇ ਆ ਉਹ ਜ਼ਿਆਦਾ ਔਰ ਬੜੇ ਭਿਆਨਕ ਆ।
ਉਹ ਧਿਆਨ ਨਾਲ
ਤਾਂ ਸਾਨੂੰ ਸੁਚੇਤ ਹੋਣ ਦੀ ਲੋੜ ਆ, ਨਾ ਕਿ ਕੋਈ ਹਰਜ ਕੀ ਆ, ਕਰਨ ਕੇ ਹਰਜ ਕੀ ਆ। ਫਰਜ਼ ਇਹ ਆ ਵੀ ਸਾਨੂੰ ਫਿਰ ਉਹ ਸਾਡਾ ਮਨ ਦਾ ਸੁਭਾਅ ਕਿ ਅਸੀਂ ਵਾਰ-ਵਾਰ ਕਰਾਂਗੇ ਫਿਰ।
ਸੁਭਾਅ ਕਰਨ। ਠੀਕ ਹੈ, ਇਹ ਬਹੁਤ ਵਧੀਆ।
ਜੀ।
ਅਸੀਂ ਅੱਜ ਦੀ ਇੱਥੇ ਵੀਡੀਓ ਨੂੰ ਸਮੇਟਦੇ ਹਾਂ। ਅੱਜ ਬੜਾ ਇੰਪੋਰਟੈਂਟ ਅਸੀਂ ਗੱਲ ਕੀਤੀ ਕਿ ਜਿਹੜਾ ਇੱਕ ਕੁਐਸਚਨ ਆ ਉਹਨਾਂ ਦਾ ਕੀ ਫਰਕ ਪੈਂਦਾ ਜੀ, ਕਰਕੇ ਦੇਖ ਲਓ ਜੀ, ਇਹ ਕੋਈ ਨੁਕਸਾਨ ਤਾਂ ਨਹੀਂ ਹੋ ਚੱਲਾ। ਪਰ ਇੱਕ ਗੱਲ ਦਾ ਨੁਕਸਾਨ ਹਮੇਸ਼ਾ ਹੁੰਦਾ, ਜਿਹੜਾ ਮਨੋਵਿਗਿਆਨਿਕ ਨੁਕਸਾਨ ਹੈ ਕਿ ਤੁਹਾਡੀ ਆਦਤ ਬਣ ਜਾਂਦੀ ਹੈ, ਔਰ ਆਦਤ ਵਿੱਚ ਜਿਹੜਾ ਜਿਹੜੀ ਚੀਜ਼ ਨੂੰ ਤੁਸੀਂ ਰੈਸ਼ਨਲੀ ਸੋਚਣਾ ਸੀ, ਡਿਸਾਈਡ ਕਰਨਾ ਸੀ, ਬ੍ਰੇਨ ਨੂੰ ਚਲਾ ਕੇ ਪੜ੍ਹਨਾ ਸੀ ਜਾਂ ਉਹਦੇ ਬਾਰੇ ਕੋਈ ਵੀ ਅਸੀਂ ਤੱਥ ਲੈਣੇ ਸੀ, ਉਹ ਬਿਲਕੁਲ ਖਾਨਾ ਬੰਦ ਹੋ ਜਾਂਦਾ ਔਰ ਹੌਲੀ ਹੌਲੀ ਉਹ ਡੈੱਡ ਹੋ ਜਾਂਦਾ, ਸੋਚਣ ਦੀ ਸ਼ਕਤੀ ਖਤਮ ਹੁੰਦੀ ਹੈ। ਭਾਵੇਂ ਜਿਹੜਾ ਸਰਮਾਏ ਵੱਲੋਂ ਜਾਂ ਹੋਰ ਚੀਜ਼ਾਂ ਵੱਲੋਂ ਨੁਕਸਾਨ ਹੋਵੇ ਨਾ ਹੋਵੇ, ਹਮੇਸ਼ਾ ਔਨ your level, ਹਰ ਇੱਕ ਦੇ ਲੈਵਲ 'ਤੇ ਗਿਆਨੀ ਜੀ ਨੇ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਨੁਕਸਾਨ ਹੁੰਦਾ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਬੜੇ ਵਧੀਆ ਤਰੀਕੇ ਨਾਲ ਅਸੀਂ ਇਹ ਕੁਐਸਚਨ ਨੂੰ ਨਿਪਟਾਇਆ ਔਰ ਦੇਖਿਆ। ਸੋ ਸਾਰਿਆਂ ਨੂੰ ਪਲੀਜ਼ ਬੇਨਤੀ ਹੈ ਕਿ ਇਹਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਵੱਧ ਤੋਂ ਵੱਧ ਇਹਨੂੰ ਦੇਖਿਆ ਕਰੋ ਤਾਂ ਕਿ ਸਮਝ ਆ ਸਕੇ ਕਿ ਅਸੀਂ ਕਰਦੇ ਕੀ ਪਏ ਹਾਂ। ਸੋ ਭਾਈ ਸਾਹਿਬ ਤੇ ਤੁਹਾਡਾ ਤੇ ਸਾਰੇ ਦਰਸ਼ਕਾਂ ਦਾ ਬਹੁਤ thanks. Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।